नमस्कार दोस्तों, स्वागत है आप सभी का हमारे YouTube channel में। दोस्तों, आज हम लोग आए हैं पंजाब में, जहां पे आज हम आपको दिखाने वाले हैं hot climate apple farming के बारे में, जहां पे फार्मर ने आज से 3 साल पहले जो है तो प्लांटेशन करी थी और उसके क्या कुछ रिज़ल्ट आए हैं और क्या कुछ उन्होंने अभी तक इसके ऊपर काम किया है और क्या उनको लगता है कि फ्यूचर में जो है तो इसकी फार्मिंग जो सक्सेस है या नहीं है, तो उसके ऊपर आज हम बात करने वाले हैं। तो आपको हम मिलवाते हैं फार्मर से कि उनका एक्सपीरियंस जो है तो आपके साथ शेयर करते हैं। कर दे। दोस्तों, आज हम आपको मिलवाते हैं फार्मर से जो कि पंजाब में ऑलरेडी जो है तो एप्पल की फार्मिंग कर रहे हैं। सर अपने बारे में जो है तो आज हमें बताएंगे कि उन्होंने कब जो है तो इसके बारे में जो है तो कहाँ से सुना और कब उन्होंने प्लांटेशन करी है और कहाँ से बिलोंग करते हैं, इन चीज़ों के बारे में सर आप बताएंगे आपको। तो सर बताएं।
ਸਰ, ਇਹ 3, 3.5 ਸਾਲ ਪਹਿਲਾਂ ਪੌਦੇ ਮੰਗਵਾਏ ਸੀ ਤੁਹਾਡੇ ਤੋਂ।
अच्छा।
ਤੇ ਵਧੀਆ ਕਾਮਯਾਬ ਆਪਣੇ, ਜਾਣੀ ਕਿ ਬਹੁਤ ਵਧੀਆ ਰਿਜ਼ਲਟ ਆਇਆ ਇਹਨਾਂ ਦਾ ਤੇ ਫਲ ਵੀ ਕਾਫੀ ਵਧੀਆ। ਬਾਕੀ ਕਟਿੰਗ ਦਾ ਸਾਨੂੰ ਪਤਾ ਨਹੀਂ ਇਹਦੇ ਬਾਰੇ ਵੀ ਕਟਿੰਗ ਇਹਦੀ ਕਿਸ ਤਰ੍ਹਾਂ ਕਰਨੀ ਹੈ, ਕਿਸ ਤਰ੍ਹਾਂ ਨਹੀਂ, ਉਹਦਾ ਕਰਕੇ ਥੋੜਾ ਜਿਹਾ ਪੌਦੇ ਜ਼ਿਆਦੇ।
तो सर, ये जो प्लांटेशन हुई है कौन सी जगह पे हुई है अभी?
ਇਹ ਸਰ ਡਿਸਟ੍ਰਿਕਟ ਤਰਨਤਾਰਨ, ਗਾਉਂ ਸਰਹਾਲੀ ਕਲਾਂ ਮੈਂ।
ਠੀਕ ਹੈ। ਓਕੇ।
ਹਾਂਜੀ।
ਤੇ ਇਹ ਕਿਹੜੇ ਮਤਲਬ ਜਿਹੜਾ ਮੰਨ ਕੇ ਚੱਲੀਏ ਤੇ ਕਿਹੜੇ ਸੰਨ 'ਚ ਤੁਸੀਂ ਜਿਹਦੀ ਪਲਾਂਟੇਸ਼ਨ ਕੀਤੀ ਹੈਗੀ?
ਸਰ, 3 ਕੁ ਸਾਲ, 3.5 ਸਾਲ।
3 ਸਾਲ ਦੇ ਬੂਟੇ।
ਸਾਢੇ ਤਿੰਨ ਸਾਲ।
मतलब दोस्तों, अभी तक जो है तो 3 साल के पौधे जो है तो अभी तक ये हो चुके हैं। तो सर बताएं कि इसमें फ्रूटिंग का क्या हिसाब है, आपको कैसा लग रहा है कि फ्रूटिंग फ्यूचर में आने वाली है या इसके ऊपर फार्मर काम कर सकता है?
ਫਰੂਟ ਤੇ ਸਰ ਬਹੁਤ ਜ਼ਿਆਦਾ ਆਉਂਦਾ, ਉਹ ਉਧਰਲੀ ਸਾਈਡ ਟਾਹਣੀਆਂ ਟੁੱਟਣ ਦੀਆਂ ਉੱਪਰੋਂ।
अच्छा।
ਬਾਕੀ ਕਟਿੰਗ ਦਾ ਜ਼ਿਆਦਾ ਇਹਦਾ ਵਾ। ਬਾਕੀ ਇਹਨੂੰ ਬੂਟਾ ਇਹੋ ਜਿਹਾ ਵਾ, ਇਹਨੂੰ ਜਿੱਥੇ ਮਰਜ਼ੀ ਲਾ ਦਿਓ, ਵਧੀਆ ਕਾਮਯਾਬ ਆ। ਕੋਈ ਦੇਖ ਰੇਖ ਦੀ ਲੋੜ ਨਹੀਂ ਗੀ। ਡਾਈ ਪਾ ਦਿਓ ਜਾਂ ਦੂਜੀ ਦੇਸੀ ਰੂੜੀ ਪਾ ਵੀ ਸਕਦੇ ਹੋ, ਉਹਦੇ ਨਾਲ ਬਹੁਤ ਵਧੀਆ। ਯਾਨੀ ਕਿ ਆਪਣੀ ਮਿੱਟੀ ਬਹੁਤ ਵਧੀਆ ਨਾ, ਉਹਦਾ ਕਰਕੇ ਜ਼ਿਆਦਾ ਛੇਤੀ ਰਿਜ਼ਲਟ ਇਹਨਾਂ ਦਿੱਤਾ।
ठीक। सर, यहाँ का टेम्परेचर कितना रहता है, मतलब गर्मियों के टाइम?
45 ਡਿਗਰੀ ਤੇ ਚਲੇ ਜਾਂਦਾ।
और सर्दियों में कितना टेम्परेचर?
45 ਤੋਂ ਵੱਧ ਘੱਟ ਵੀ। ਸਰਦੀਆਂ 'ਚ ਤੇ ਮੇਰੇ ਹਿਸਾਬ ਨਾਲ 2-3 ਦੇ ਲਾਗੇ ਹੋਣਾ।
2-3 डिग्री मतलब मान के चलिए।
ਕਾਫੀ ਕੋਰਾ ਵੀ ਕਾਫੀ ਪੈਂਦਾ ਇੱਥੇ, ਉਹਦਾ ਕਾਫੀ ਠਾਂ ਚਲੇ ਜਾਂਦਾ।
हाँ, ਕਾਫੀ ਕੋਰਾ ਪੈਂਦਾ। ਠੀਕ ਹੈ ਦੋਸਤੋ, ਤੇ ਵੈਰਾਈਟੀਆਂ ਸਰ, ਵੈਰਾਈਟੀਆਂ ਕਿਹੜੀਆਂ ਕਿਹੜੀਆਂ ਲਾਈਆਂ ਉਰੇ?
ਇਹ ਐਨ ਐਪਲ, Dorsett golden, ਤਿੰਨ ਤਿੰਨ।
Dorsett golden, ਠੀਕ ਹੈ। ਤੇ ਫਰੂਟਿੰਗ ਤੁਸੀਂ ਇਰੀਗੇਸ਼ਨ ਦਾ ਕਿਵੇਂ ਫੋਲੋ ਕਰਦੇ ਹੋ, ਪਾਣੀ ਦਾ ਹਿਸਾਬ ਕਿਤਾਬ ਕੀ ਹੈ, ਕਿਵੇਂ ਪਾਣੀ ਦਿੰਦੇ ਹੋ ਤੁਸੀਂ?
ਪਾਣੀ ਸਰ ਪਹਿਲਾਂ ਜਦੋਂ ਲਗਾਏ ਸੀ ਉਦੋਂ ਤੇ ਯਾਨੀ ਕਿ ਸਾਲ ਕਿ ਇਹਨਾਂ ਨੂੰ ਦਸੀਂ ਦੇਣੇ, 10 ਕੁ ਦਿਨ ਬਾਅਦ ਦਿੰਦੇ ਰਹੇ। ਹੁਣ ਤੇ ਕਈ ਵਾਰੀ ਮਹੀਨਾ ਮਹੀਨਾ ਵੀ ਨਹੀਂ ਦਿੰਦੇ, ਡੇਢ ਡੇਢ ਮਹੀਨਾ, ਯਾਨੀ ਬਾਰਿਸ਼ ਬੁਰਸ਼ ਹੋ ਜੇ ਠੀਕ, ਨਹੀਂ ਤੇ ਜ਼ਿਆਦਾ ਦੇਖ ਰੇਖ ਨਹੀਂ ਕਰੀਦੀ, ਵੈਸੇ ਕੁਦਰਤੀ ਹੋਣ ਦਾ ਆ।
ਹਾਂ, ਠੀਕ ਹੈ। मतलब ਹਜੇ ਤੱਕ ਤੁਸੀਂ ਜਿਹੜਾ ਇਹ ਬੂਟੇ, मतलब कहने का मतलब ये है कि जो अभी तक जो फ्रूट निकल के आ रहा है वो सिर्फ पक्षियों के लिए इन्होंने रखा हुआ है, है ना?
ਹਾਂਜੀ ਹਾਂਜੀ, ਆਵੇ ਥੱਲੇ ਵੀ ਰਖਾ ਕੇ ਸੁੱਟੇ ਉਹਨਾਂ ਨੇ।
ਹਾਂ,
3 ਸਾਲ ਹੋ ਗਏ ਇਹਨਾਂ ਤੋਂ ਕੋਈ ਵੀ ਆਪਾਂ ਯਾਨੀ ਕਿ ਵੈਸੇ ਹੀ ਛੱਡੇ ਆ ਆਜ਼ਾਦ ਹੀ।
<laughs> ਮਤਲਬ ਅੱਗੇ ਤੁਹਾਡਾ ਅਗਲਾ ਪਲਾਨ ਕੀ ਹੈ ਫਿਰ, ਅੱਗੇ ਕਿਵੇਂ ਕਰੋਗੇ?
ਅੱਗੇ ਸਰ ਹੁਣ ਦੇਖ ਰੇਖ ਥੋੜ੍ਹੀ ਜਿਹੀ ਵਧਾਵਾਂ, ਵਧੀਆ ਕਰਾਂਗੇ ਇਹਨਾਂ ਨੂੰ।
ਹੁਣ ਨੈੱਟ ਪਾਣੀ ਪੈਣੀ ਹੈ ਮਤਲਬ ਤੁਹਾਨੂੰ ਅੱਗੇ।
ਤੇ ਹੋਰ ਵੀ ਥੋੜ੍ਹੇ ਜਿਹੇ ਲਿਆ ਕੇ ਪੌਦੇ ਤੁਹਾਡੇ ਤੋਂ ਲਗਾਵਾਂਗੇ।
ਸਹੀ ਗੱਲ।
ਤੇ ਉੱਪਰ ਨੈੱਟ ਦਾ ਕਰਨ ਦੇ, ਨੈੱਟ ਉੱਪਰ ਲਾ ਦਿਆ ਕਰਾਂਗੇ ਅਗਲੇ ਸਾਲ। ਇਸ ਸਾਲ ਤੇ ਪੰਛੀਆਂ ਵਾਸਤੇ ਹੀ ਅਸੀਂ ਚੱਲ।
मतलब एंटी <laughs> मतलब कहने का मतलब ये है दोस्तों कि अभी तक जितने भी फ्रूट आया, मतलब पिछले 3 साल से जो है तो उन्होंने प्लांटेशन करी हुई है, तो अभी तक जितना भी फ्रूट आया वो सिर्फ पक्षियों के लिए है, जो भी मतलब अभी तक इतना केयर नहीं कर रहे हैं। लेकिन ये अब इसके बाद जो है तो ये एंटी हेल नेट जो आती है उसका भी फॉलो करेंगे और साथ में जो ड्रिप सिस्टम फॉलो करेंगे, है ना।
ਡਰਿਪ ਦਾ ਕਰਾਂਗੇ।
तो और साथ के साथ ये प्लांटेशन भी बढ़ा रहे हैं आगे।
ਹਾਂਜੀ ਹਾਂਜੀ।
तो सर एक चीज़ ये बताओ, आपने फ्रूट ट्राई करा इसका?
ਹਾਂਜੀ, ਫਰੂਟ ਤੇ ਇਹ ਕੱਚਾ ਜਿਹੜਾ ਫਰੂਟ ਆ ਉਹ 'ਚ ਵੀ ਮਿਠਾਸ ਆ।
ਫਰੂਟ ਦਾ ਹਿਸਾਬ ਮਤਲਬ ਮਿੱਠਾ ਹੀਗਾ ਕਿ? ਹਾਂ,
ਹਾਂਜੀ, ਪੱਕਣ ਤੋਂ ਬਾਅਦ ਆ ਤੇ ਮਿੱਠਾ ਹੋਣਾ ਹੀ ਹੋਣਾ, ਤੇ ਕੱਚੇ ਦੇ ਵਿੱਚ ਵੀ ਮਿਠਾਸ ਆ।
ਕੱਚੇ ਦੇ ਵੀ ਵਿੱਚ।
ਹਾਂਜੀ,
ਸਰ ਅੱਗੇ ਦਿਖਾਏਂਗੇ ਤੁਹਾਨੂੰ ਕਿ ਕਿੱਦਾਂ ਦੀ ਫਰੂਟਿੰਗ ਜਿਹੜੀ ਹੈ ਤਾਂ ਅੱਗੇ ਆਈ ਹੋਈ ਹੈ।
ਪੌਦੇ ਵੱਧ ਗਏ ਜ਼ਿਆਦਾ, ਉਹਨਾਂ ਦਾ ਫਲ ਵੱਲ ਧਿਆਨ ਘੱਟ ਹੈ।
ਸਰ ਇਹ ਵੈਰਾਈਟੀ ਕਿਹੜੀ ਹੈ? ਗੋਲਡਨ ਵੈਰਾਈਟੀ ਹੈ ਨਾ ਇਹ? ਹਾਂ, Dorsett golden ਹੈ।
ਹਾਂਜੀ, ਇਹ Dorsett golden ਹੈ।
ਸਰ ਇਹ ਦੇਖੋ Dorsett golden ਦੀ ਜਿਹੜੀ ਫਰੂਟਿੰਗ ਹੈ, ਆਹ ਦੇਖੋ ਗੁੱਛਿਆਂ ਦੇ ਵਿੱਚ ਜਿਹੜੇ ਹੈ ਤਾਂ ਇਹਨਾਂ ਨੇ।
ਇਹ 4 4 5 5 ਇੱਕੇ ਥਾਂ ਹੈ।
ਸਰ ਸਪਰੇਅ ਲਿੱਤੀ ਹੈ ਕੋਈ ਅੱਜ ਤੱਕ?
ਨਾ ਸਰ, ਹਾਲੇ ਤੱਕ ਇਹ ਤੇ ਨਾ ਕੋਈ ਸਪਰੇਅ, ਜੇ ਕੋਈ ਸੁੰਡੀ ਪੈਂਦੀ, ਪਹਿਲੀ ਗੱਲ ਤੇ ਪੈਂਦੀ ਨਹੀਂ ਕੋਈ।
ਕੋਈ ਸਪਰੇਅ ਨਹੀਂ ਲਿੱਤੀ ਤੁਸੀਂ? ਹਾਂ ਹਾਂ
ਆਰਗੈਨਿਕ ਹੀ ਕਹਿ ਸਕਦੇ ਇੱਕ ਹਿਸਾਬ ਦਾ, ਕੁਛ ਵੀ ਨਹੀਂ ਪਾਇਆ ਇੱਥੇ।
ਹਾਂ, ਸਹੀ ਗੱਲ ਹੈ। ਮੈਂ ਤਾਂ ਉਹੀ ਕਹੂੰਗਾ ਸਰ ਕਿ ਅੱਗੇ ਵਾਸਤੇ ਤੁਸੀਂ ਰੇਈ ਪਾਓ, ਦੇਸੀ ਰੂੜੀ ਜੀਵਾਮ੍ਰਿਤ ਜਿਹੜਾ ਆਉਂਦਾ ਅੱਜ ਕੱਲ੍ਹ, ਹੈ ਨਾ, ਉਹੀ ਫੋਲੋ ਕਰੋ ਤਾਂ ਉਹਦੇ ਤੁਹਾਨੂੰ ਰੇਟ ਵੀ ਵਧੀਆ ਮਿਲੇਗਾ।
ਹਾਂਜੀ ਹਾਂਜੀ, ਇਹ ਹਾਲੇ ਤੱਕ ਤੇ ਕੁਦਰਤੀ ਆ, ਵੈਸੇ ਜਿਸ ਤਰ੍ਹਾਂ ਜੰਗਲ 'ਚ ਪੌਦੇ ਨਹੀਂ ਹੁੰਦੇ ਉਹਦੇ ਵਾਂਗੂ ਹੀ।
ਹਾਂ,
ਪਾਣੀ ਵੀ ਇਹਨਾਂ ਨੂੰ ਬਹੁਤ ਘੱਟ ਦਿੰਦੇ ਰਹੇ।
अच्छा,
ਮਹੀਨਾ ਮਹੀਨਾ ਉਹ ਥੱਲੇ ਵੇਖ ਲਓ ਹੁਣ ਤੁਸੀਂ, ਐ ਸੁੱਕਾ ਪਿਆ ਥੱਲੇ ਪੌਦਾ ਐ ਜਿਸ ਤਰ੍ਹਾਂ। ਹੁਣ ਜਾਣੀ ਕਿ ਦੇਖ ਰੇਖ ਵਧੀਆ ਕਰਾਂਗੇ ਇਹਦੀ ਥੋੜ੍ਹੀ ਜਿਹੀ ਨਾ।
चलो अभी हम आपको सर पूरा गाइड करेंगे इसके बारे में कि किस हिसाब से काम करना है, है ना।
ਹਾਂਜੀ,
अभी एक पूरा ओवरव्यू देंगे आपको कि किस हिसाब से यहाँ पे प्लांटेशन हुई है पीछे और क्या कुछ फ्रूटिंग जो है तो पूरे फार्म के बीच में आई हुई है। देखो एना वैरायटी।
ਇਹ ਆਵੇ 10 10 15 15 ਇੱਕੇ ਥਾਂ ਤੇ ਗੁੱਛੇ ਹੀ ਲੱਗੇ ਆ,
<laughs>
ਕਿੱਡੇ ਕਿੱਡੇ ਵੱਡੇ।
ਤੇ ਤੁਹਾਨੂੰ ਕੀ ਲੱਗਦਾ ਪੰਜਾਬ 'ਚ ਪਲਾਂਟੇਸ਼ਨ ਸਕਸੈਸ ਹੈ ਐਪਲ ਦੀ, ਕਰ ਸਕਦੇ ਆ?
ਹਾਂਜੀ ਸਰ, ਬਹੁਤ ਵਧੀਆ। ਇਹ ਤੇ ਜਿੱਥੇ ਮਰਜ਼ੀ ਲਾ ਲਓ, ਹੋ ਜਾਣਗੇ ਗਰਮੀ 'ਚ ਵੀ, ਬਹੁਤ ਵਧੀਆ ਕਾਮਯਾਬ।
ਹਾਂ, ਤੇ ਮਤਲਬ ਅੱਗੇ ਜਿਹੜੇ ਲੋਕੀ ਕੰਮ ਕਰਦੇ ਪਏ ਆ ਆਪਣਾ ਟ੍ਰੈਡੀਸ਼ਨਲ ਕ੍ਰੌਪ ਜਿਹੜੀ ਅਸੀਂ ਲੈਂਦੇ ਆ, ਤੇ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਨਹੀਂ, ਬਹੁਤ ਇਹ ਸਹੀ, ਬਹੁਤ ਵਧੀਆ ਹੈ ਜੀ। ਕਮਰਸ਼ੀਅਲ ਵੀ ਕਰਨੀ ਹੋਵੇ ਨਾ ਕਿਸੇ ਨੇ।
ਤੇ ਪਾਣੀ ਵੀ ਘੱਟ ਲੱਗਦਾ,
ਹਾਂਜੀ, ਪਾਣੀ ਤੇ ਬਹੁਤ ਘੱਟ ਇਹਨੂੰ।
ਤੇ ਪਾਣੀ ਵਾਸਤੇ ਵੀ ਕੁਝ ਕਹਿਣਾ ਚਾਹੋਗੇ ਫਾਰਮਰਾਂ ਨੂੰ ਕੋਈ?
ਹਾਂਜੀ ਹਾਂਜੀ, ਪਾਣੀ ਤੇ ਜਿੰਨਾ ਬਚਾਓ ਓਨਾ ਹੀ ਚੰਗਾ, ਨਹੀਂ ਤੇ ਆਉਣ ਵਾਲੇ ਸਮੇਂ 'ਚ ਫਿਰ ਰਾਜਸਥਾਨ ਵਾਂਗੂ ਪੀਣ ਨੂੰ ਨਹੀਂ ਲੱਭਣਾ ਤੇ ਫਸਲਾਂ ਕਿੱਥੋਂ, ਝੋਨਾ ਕਿੱਥੋਂ ਹੋਣਾ।
<laughs> ਹਾਂ, ਪਾਣੀ ਖਤਮ ਹੋ ਜਾਏਗਾ। ਸਹੀ ਗੱਲ ਹੈ ਜੀ, ਸਹੀ ਗੱਲ।
ਹੁਣੇ ਬਚਾਵਾਂਗੇ ਤੇ ਫੇਰ ਹੀ ਆ।
ਹਾਂਜੀ ਹਾਂਜੀ। ਤੇ ਇਹ ਦੇਖੋ ਦੋਸਤੋ, ਜਿਹੜੀ ਫਰੂਟਿੰਗ ਇੱਥੇ ਹਾਲੇ ਤੱਕ ਆਈ ਹੈ, ਸਰ ਨੇ ਕੋਈ ਕਟਿੰਗ ਨਹੀਂ ਕੀਤੀ ਹੈ, ਹੈ ਨਾ, ਤੇ ਤੁਸੀਂ ਦੇਖ ਸਕਦੇ ਹੋ। ਤੇ ਇਸ ਸਾਲ ਤੋਂ ਜਿਹੜਾ ਹੈ ਤਾਂ ਇੱਥੇ ਪ੍ਰੋਪਰ ਅਸੀਂ ਉਹ ਵੀ ਵੀਡੀਓ ਦਿਖਾਉਂਗੇ ਤੁਹਾਨੂੰ ਕਿ ਕਿਵੇਂ ਇਹਨਾਂ ਨੇ ਅੱਗੇ ਫਾਰਮ ਦੀ ਕੇਅਰ ਕਰਨੀ ਹੈ, ਕੀ ਕੁਛ ਇਹਨਾਂ ਨੇ ਅੱਗੇ ਡ੍ਰਿਪ ਵਿਛਾਉਣੇ, ਕਿਵੇਂ ਖਾਦ ਅੱਗੇ ਦੇਣੀ ਹੈ ਤੇ ਐਂਟੀ ਹੇਲ ਨੈਟ ਕਿਵੇਂ ਉਹਨਾਂ ਨੂੰ ਕਰਨਾ, ਤੇ ਬਗੀਚਾ ਜਦੋਂ ਅੱਗੇ ਵਧੇਗਾ ਉਹ ਵੀ ਆਪਾਂ ਤੁਹਾਨੂੰ ਪੂਰਾ ਦਿਖਾਵਾਂਗੇ। ਸਰ ਅੱਜ ਦੇ ਯੂਥ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਕੰਮ ਕਰਨ ਦੇ ਵਾਸਤੇ?
ਸਰ, ਯੂਥ ਤੇ ਹੁਣ ਆਪਣਾ ਯਾਨੀ ਕਿ ਸਾਰਾ ਬਾਹਰ ਹੀ ਤੁਰਿਆ ਜਾਂਦਾ। ਉਹਨਾਂ ਨੂੰ ਇਹੋ ਕਹਿਣਾ ਚਾਹੁੰਦੇ ਵੀ ਬਾਗਬਾਨੀ ਆ ਲਾਓ ਵੱਧ ਤੋਂ ਵੱਧ, ਇਹਦੇ 'ਚ ਬਹੁਤ ਪ੍ਰੋਫਿਟ ਆ। ਜਿਸ ਤਰ੍ਹਾਂ ਖੇਤੀ ਦੀਆਂ ਨਵੀਆਂ ਕਿਸਮਾਂ ਆਉਂਦੀਆਂ ਜਿਹੜੀਆਂ, ਬਾਗਬਾਨੀ ਦੇ ਨਵੇਂ ਨਵੇਂ ਪਲਾਂਟ ਆਉਂਦੇ ਆ, ਉਹਨਾਂ ਬਾਰੇ ਉਹ ਲਾਓ ਤੇ ਵੀ ਵਧੀਆ ਫਾਇਦਾ ਇਹਦੇ 'ਚ। ਬਾਹਰ ਜਾਣ ਦੀ ਲੋੜ ਨਹੀਂ, ਬਾਹਰ ਜਾ ਕੇ ਵੀ ਦਿਹਾੜੀਆਂ ਕਰਨੀਆਂ।
ਸਹੀ।
ਤੇ ਇੱਥੇ ਜੇ ਆਪਣਾ ਕੰਮ ਕਰੇ, ਸਵੇਰੇ ਵੀ 2-3 ਘੰਟੇ ਬੰਦਾ ਲਾ ਲੇ, 2-3 ਘੰਟੇ ਸ਼ਾਮ ਨੂੰ, ਤੇ ਆਪਣੀ ਪੈਲੀ 'ਚ ਹੀ ਆ।
ਸਹੀ।
ਬਾਹਰ ਜਾਣ ਦੀ ਜ਼ਰੂਰਤ ਨਹੀਂ।
ਤਾਂ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, मतलब आप लोगों को किस हिसाब की लगी ये वीडियो, तो इस वीडियो को ज़्यादा से ज़्यादा फार्मर तक शेयर करें। और यहाँ का जो टेम्परेचर है 45 प्लस ही रहता है, कम नहीं रहता, और सर्दियों का जो टेम्परेचर है वो हार्डली 3 डिग्री तक जाता है। तो इन वैरायटीज़ के ऊपर आप लोग जो है तो बेझिझक काम कर सकते हैं। और अगर आपको प्लांटेशन चाहिए, सर आपको जो प्लांट आए थे वो किस हिसाब के प्लांट थे? आप सेटिस्फाइड थे प्लांट से पूरा?
ਪਲਾਂਟ ਸਰ ਮੈਂ ਕਿਹਾ 4 ਕੁ ਫੁੱਟ ਦੇ ਸੀ, 5 ਫੁੱਟ ਦੇ। ਪਹਿਲੇ ਸਾਲ ਹੀ ਫਲ ਆ ਗਿਆ ਸੀ ਉਹਨਾਂ ਤੇ।
अच्छा, तो ये आपने Shandil Nursery से लिए हैं प्लांट ये?
ਹਾਂਜੀ। ਹਾਂਜੀ, ਬਹੁਤ ਵਧੀਆ ਪਲਾਂਟ ਸੀ, ਯਾਨੀ ਕਿ ਆ ਗੂਠੇ ਜਿੰਨੇ ਮੋਟੇ ਸੀ ਪੌਦੇ, ਹੈਲਦੀ ਵਧੀਆ ਪਲਾਂਟ।
ठीक है, ठीक है। तो आपको ये कैसे आए थे, मतलब आपको कुरियर आया था या फिर?
ਨਹੀਂ, ਉਧਰੋਂ ਬੱਸ ਆਉਂਦੀ ਤੁਹਾਡੇ ਸਿੱਧੀ ਅੰਮ੍ਰਿਤਸਰ, ਤੇ ਉਹਨਾਂ ਬੱਸ ਤੇ ਰੱਖਦੇ ਸੀ, ਉੱਥੋਂ ਗਾੜੀਆਂ ਮੈਂ ਜਾ ਕੇ ਲੈ ਆਇਆ ਸੀ ਉੱਥੋਂ ਅੱਗੋਂ।
हाँ, ठीक है। तो दोस्तों, अगर आप भी पौधे मंगवाना चाहते हैं तो नीचे दिए गए नंबर पर आप हमें कॉल कर सकते हैं और अच्छी वैरायटी सेलेक्ट करें। और जब भी आप पौधा लेते हैं तो एक बार जो है तो जहाँ से आप पौधा ले रहे हो तो एक बार कंफर्म ज़रूर करें कि किस हिसाब से फार्मिंग की जाती है। तो उनसे जो है तो एक पूरा प्रॉपर मैप ले, प्लानिंग ले कि प्लांटेशन से लेकर के हार्वेस्टिंग तक कितना टाइम लगता है, क्या कुछ चीज़ें होती हैं, क्या कुछ चैलेंजेस आते हैं और मार्केट में कैसे सेल किया जाता है। तो हर एक चीज़ के बारे में जो तो पौधा लेने से पहले पूछें, ये आपको फ्यूचर के लिए बहुत हेल्पफुल रहता है, क्योंकि प्लांटेशन तो हर जगह से मिल जाती है, हर जगह पे आप करवा सकते हो, लेकिन सही राय और सही वैरायटी जब तक ना हो तब तक आप सक्सेस नहीं हो पाएंगे। धन्यवाद।